ਜੀ, ਤੁਹਾਡਾ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ YouTube channel ਉੱਪਰ। ਦੋਸਤੋ, ਜਿਸ ਤਰ੍ਹਾਂ ਕਿ ਮਿਸਲਾਂ ਦੇ ਦਸ ਤੱਕ ਕੁਐਸਚਨ ਮੈਂ ਕਰਵਾ ਦਿੱਤੇ ਸੀ, ਜੇਕਰ ਨਹੀਂ ਦੇਖੇ ਤਾਂ ਉਹਨਾਂ ਨੂੰ ਜ਼ਰੂਰ ਦੇਖਣਾ, ਕਿਉਂਕਿ ਤੁਹਾਡੇ ਪੇਪਰਾਂ ਦੇ ਵਿੱਚ ਦੋਸਤੋ ਜਾਂ ਤਾਂ ਮਿਸਲਾਂ ਪੁੱਛੀਆਂ ਜਾਂਦੀਆਂ ਹਨ ਜਾਂ ਉਹਨਾਂ ਦੇ ਸੰਸਥਾਪਕ ਪੁੱਛੇ ਜਾਂਦੇ ਹਨ। ਮਿਸਲਾਂ ਤੇ ਸੰਸਥਾਪਕ ਦਾ ਨਾਮ ਲੈ ਕੇ ਮਿਸਲਾਂ ਪੁੱਛੀਆਂ ਜਾਂਦੀਆਂ ਹਨ ਜਾਂ ਮਿਸਲਾਂ ਦਾ ਨਾਮ ਲੈ ਕੇ ਸੰਸਥਾਪਕ ਪੁੱਛੇ ਜਾਂਦੇ ਹਨ। ਤਾਂ ਦੋਸਤੋ, ਉਹ ਕੁਐਸਚਨ ਮੈਂ ਪਹਿਲਾਂ ਕਰਵਾ ਦਿੱਤੇ ਤੇ ਅੱਜ ਥੋੜ੍ਹੇ ਜਿਹੇ ਹਟ ਕੇ ਕੁਐਸਚਨ ਕਰਾਵਾਂਗਾ ਕਰਾਵਾਂਗਾ ਮਿਸਲਾਂ ਦੇ ਹੀ, ਜੋ ਕਿ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਕੋਈ ਵੀ ਫਾਲਤੂ ਕੁਐਸਚਨ ਉਸ ਵਿੱਚ ਨਹੀਂ ਹੋਵੇਗਾ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ ਅਤੇ ਨਾਲ ਨਾਲ ਮੈਂ ਵਿਦ ਟ੍ਰਿਕ ਵੀ ਦੱਸਾਂਗਾ। ਜੋ ਟ੍ਰਿਕਸ ਮੈਂ ਇੱਕ ਦਿਨ ਵੀਡੀਓ ਦਿੱਤੀ ਸੀ ਮਿਸਲਾਂ ਦੇ ਸੰਸਥਾਪਕ ਤੇ ਮਿਸਲਾਂ ਬਾਰੇ, ਉਹ ਨਹੀਂ ਦੇਖੀ ਤਾਂ ਉਸ ਨੂੰ ਜ਼ਰੂਰ ਦੇਖ ਲੈਣਾ। ਅਤੇ ਉਸ ਤੋਂ ਬਾਅਦ ਥਰੈਟੀਕਲ ਪੋਰਸ਼ਨ ਪਹਿਲਾਂ ਕਵਰ ਕਰਾ ਦਿੱਤਾ ਸੀ, ਉਸ ਤੋਂ ਬਾਅਦ ਕੀ ਹੈ, ਮਿਸਲਾਂ ਦੇ ਐਮ ਸੀ ਕਿਊ ਦੀ ਵੀਡੀਓ ਕੱਲ੍ਹ ਦਿੱਤੀ ਸੀ, ਉਹ ਨਹੀਂ ਦੇਖੀ ਤਾਂ ਉਸ ਨੂੰ ਜ਼ਰੂਰ ਦੇਖਣਾ ਦੋਸਤੋ। ਅਤੇ ਜੋ ਅੱਜ ਹੈ ਪਾਰਟ ਟੂ ਹੈ ਮਿਸਲਾਂ ਦੇ ਐਮ ਸੀ ਕਿਊ ਦਾ, ਤਾਂ ਅੱਜ ਵਾਲੀ ਵੀਡੀਓ ਬਹੁਤ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਹੈ। ਤਾਂ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹੋ, ਹਰੇਕ ਪੇਪਰ ਦੇ ਵਿੱਚ ਮਿਸਲਾਂ ਦਾ ਕੁਐਸਚਨ ਬਣਦਾ ਹੀ ਬਣਦਾ ਹੈ। ਤਾਂ ਦੋਸਤੋ, ਪੇਪਰਾਂ ਵਿੱਚ ਜਿਹੜੇ ਵਾਰ-ਵਾਰ ਪੁੱਛੇ ਜਾ ਰਹੇ ਹਨ, ਆਪਾਂ ਕੁਐਸਚਨ ਉਹੀ ਕਰਾਵਾਂਗੇ, ਜੋ ਕਰਾਵਾਂਗੇ ਉਹੀ ਪੇਪਰ ਵਿੱਚ ਆਵੇਗਾ ਤੇ ਨੰਬਰ ਤੁਹਾਡੇ ਕੀ ਆ, ਪੱਕੇ ਹੋ ਜਾਣਗੇ। ਤਾਂ ਦੋਸਤੋ, ਚੱਲਦੇ ਹਾਂ ਆਪਾਂ। ਦੇਖੋ, ਇੱਥੇ ਜਿੰਨੇ ਵੀ ਕੁਐਸਚਨ ਹਨ ਸਾਰੇ ਕਰਵਾ ਦਿੱਤੇ ਗਏ ਹਨ, ਮਤਲਬ ਕਿ ਦਸ ਤੱਕ ਕੁਐਸਚਨ ਕਰਵਾਏ ਗਏ ਸਨ। ਅਤੇ ਦੋਸਤੋ, ਜਿੰਨੇ ਵੀ ਕੁਐਸਚਨ ਕਰਵਾਏ ਗਏ ਆ, ਹਰੇਕ ਦੇ ਉੱਪਰ ਟਾਈਮ ਲਾ ਕੇ ਵਿਦ ਐਕਸਪਲੇਨੇਸ਼ਨ ਤੁਹਾਨੂੰ ਦੱਸੀ ਹੈ। ਤਾਂ ਦੋਸਤੋ, ਇਹ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਬੈਨੀਫਿਟ ਵਾਲੀ ਗੱਲ ਹੈ, ਬਹੁਤ ਜ਼ਿਆਦਾ ਤੁਹਾਨੂੰ ਬੈਨੀਫਿਟ ਮਿਲੇਗਾ ਇਸ ਵੀਡੀਓ ਦੇ ਨਾਲ। ਤਾਂ ਇਸ ਕਰਕੇ ਕਹਿ ਰਿਹਾ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਦੋਸਤੋ, ਜੇਕਰ ਚੈਨਲ ਤੇ ਨਿਊ ਵੀਵਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਅਤੇ ਨਾਲ ਬੈਲ ਆਈਕਨ ਦੀ ਜੋ ਬਟਨ ਬਣਿਆ ਹੋਇਆ ਉਸ ਨੂੰ ਪ੍ਰੈਸ ਕਰ ਦੇਣਾ। ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤਾਂ ਚੱਲਦੇ ਹਾਂ ਆਪਾਂ ਪਹਿਲੇ ਕੁਐਸਚਨ ਵੱਲ। ਪਹਿਲਾ ਕੁਐਸਚਨ ਕਹਿੰਦਾ ਹੈ, ਸੌਰੀ ਗਿਆਰ੍ਹਵਾਂ ਕੁਐਸਚਨ ਕਹਿੰਦਾ ਹੈ, ਸਿੱਖ ਮਿਸਲਾਂ ਦੀ ਪ੍ਰਮੁੱਖ ਕੇਂਦਰੀ ਸੰਸਥਾ ਕਿਹੜੀ ਸੀ? ਤਾਂ ਵੈਰੀ ਇੰਪੋਰਟੈਂਟ, ਸਰਬੱਤ ਖਾਲਸਾ ਸੀ ਸਰ ਜੀ, ਪਤਾ ਨਹੀਂ ਜੀ, ਗੁਰਮਤਾ ਸੀ, ਨਹੀਂ ਦੱਸ ਸਕਦੇ, ਦਸਵੰਧ ਸੀ ਜਾਂ ਦਾਨ ਸੀ। ਤਾਂ ਇਹਨਾਂ ਚਾਰਾਂ ਦੇ ਵਿੱਚੋਂ ਹੋਵੇਗੀ। ਤਾਂ ਇਹ ਕੀ ਹੈ, ਡੋਲੂ ਮਾਂਜਣ ਵਾਲਾ ਕੁਐਸਚਨ ਹੈ। ਕਿਸ ਤਰ੍ਹਾਂ ਹੈ ਦੋਸਤੋ, ਤਾਂ ਉਹ ਤੁਹਾਨੂੰ ਮੈਂ ਦੱਸਦਾ ਹਾਂ ਡੋਲੂ ਮਾਂਜਣ ਵਾਲਾ ਕੁਐਸਚਨ ਕਿਸ ਤਰ੍ਹਾਂ ਹੈ। ਦੋਸਤੋ, ਇੱਥੇ ਆਪਸ਼ਨਾਂ ਇੱਕ, ਦੋ, ਤਿੰਨ, ਚਾਰ ਦਿੱਤੀਆਂ ਹੋਈਆਂ ਹਨ। ਤੁਹਾਨੂੰ ਮੈਂ ਇੱਕ ਇੱਕ ਚੀਜ਼ ਦੱਸਾਂਗਾ ਅਤੇ ਇਸ ਆਪਸ਼ਨ ਨੂੰ ਦੇਖ ਕੇ ਕੀ ਆ ਤੁਸੀਂ ਪੇਪਰ ਦੇ ਵਿੱਚ ਸਿੱਧਾ ਕੀ ਆ ਇੱਕ, ਦੋ, ਤਿੰਨ, ਚਾਰ A B C D ਦੇ ਵਿੱਚ ਆਪਸ਼ਨਾਂ ਹੋਈਆਂ ਤਾਂ ਤੁਸੀਂ ਉਹ ਲਾਉਂਗੇ ਆਪਦੇ ਵੱਲੋਂ। ਬਟ ਦੋਸਤੋ, ਬਹੁਤ ਘੱਟ ਜਾਣੇ ਥੱਲੜੀਆਂ ਆਪਸ਼ਨਾਂ ਨੂੰ ਪੜ੍ਹਨਗੇ ਕਿ ਥੱਲੇ ਕੇਵਲ ਇੱਕ ਅਤੇ ਦੋ ਦਿੱਤਾ ਹੋਇਆ, ਕੇਵਲ ਤਿੰਨ ਅਤੇ ਚਾਰ, ਸਾਰੇ ਹੀ ਜਾਂ ਕੋਈ ਨਹੀਂ ਦਿੱਤਾ ਹੋਇਆ ਹੈ। ਤਾਂ ਇਸ ਦੀ ਗੱਲ ਕਰੀਏ ਸਰਬੱਤ ਖਾਲਸਾ। ਦੋਸਤੋ, ਸਰਬੱਤ ਖਾਲਸਾ ਸੀ ਜੋ ਹੁਣ ਮਿਸਲਾਂ ਦੀ ਗੱਲ ਕਰੀਏ ਤਾਂ ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ ਅੰਮ੍ਰਿਤਸਰ ਸਾਹਿਬ ਦੇ ਵਿਖੇ। ਅੰਮ੍ਰਿਤਸਰ ਦੇ ਵਿੱਚ ਵਿਖੇ ਕੀ ਹੋਇਆ, ਦਲ ਖਾਲਸਾ ਨੇ ਭਾਈ ਮਨੀ ਸਿੰਘ ਨੂੰ ਕੀ ਹੈ ਗੁਰਦੁਆਰਾ ਦੇ ਵਿੱਚ ਪਾਠੀ ਸਨ, ਉਸ ਉਹਨਾਂ ਨੂੰ ਕੀ ਹੈ ਉੱਥੇ ਬਿਰਾਜਮਾਨ ਕੀਤਾ ਹੋਇਆ ਸੀ ਅਤੇ ਉਦੋਂ ਕੀ ਹੈ ਸਰਬੱਤ ਖਾਲਸਾ ਬੁਲਾਇਆ ਜਾਂਦਾ ਸੀ ਸਿੱਖਾਂ ਦੁਆਰਾ, ਸਰਬੱਤ ਖਾਲਸਾ ਸੀ। ਦੋਸਤੋ, ਕਦੋਂ ਕਦੋਂ ਬੁਲਾਇਆ ਜਾਂਦਾ ਸੀ ਇਹ ਵੀ ਬਹੁਤ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈ। ਸਰਬੱਤ ਖਾਲਸਾ ਜਾਂ ਤਾਂ ਸਰ ਜੀ ਵਿਸਾਖੀ ਵਾਲੇ ਦਿਨ ਜਾਂ ਕੀ ਹੈ ਦੀਵਾਲੀ ਵਾਲੇ ਦਿਨ ਬੁਲਾਇਆ ਜਾਂਦਾ ਸੀ, ਬਹੁਤ ਇੰਪੋਰਟੈਂਟ ਹੈ। ਤਾਂ ਸਰਬੱਤ ਖਾਲਸਾ ਇਹ ਆ ਗਿਆ, ਸਿੱਖਾਂ ਦੀ ਇਹ ਕੀ ਸੀ, ਅਦਾਲਤ ਸੀ। ਗੁਰਮਤਾ ਮਤਲਬ ਕੀ ਹੈ? ਜੇਕਰ ਅਸੀਂ ਗੁਰਮੁਖੀ ਦੀ ਗੱਲ ਕਰੀਏ, ਗੁਰੂਆਂ ਦੇ ਮੁਖ ਦੇ ਵਿੱਚੋਂ ਨਿਕਲੀ ਹੋਈ ਭਾਸ਼ਾ ਨੂੰ ਗੁਰਮੁਖੀ ਕਿਹਾ ਜਾਂਦਾ ਹੈ। ਜੇਕਰ ਅਸੀਂ ਗੁਰਮਤਾ ਦੀ ਗੱਲ ਕਰੀਏ ਤਾਂ ਗੁਰੂਆਂ ਦਾ ਮੱਤ ਸੀ ਜੋ ਉਸ ਨੂੰ ਗੁਰਮਤਾ ਕਿਹਾ ਜਾਂਦਾ ਹੈ। ਮਤਲਬ ਕਿ ਗੁਰਮਤਾ ਤਾਂ ਇਸ ਦਾ ਜੋ ਕੀ ਹੈ ਗੁਰਮਤਾ ਵੀ ਆਨਸਰ ਆਵੇਗਾ ਤੇ ਸਰਬੱਤ ਖਾਲਸਾ ਵੀ ਆਵੇਗਾ। ਅੱਗੇ ਕਹਿੰਦੇ ਆ ਦਸਵੰਧ, ਤਾਂ ਦਸਵੰਧ ਪ੍ਰਣਾਲੀ ਜੋ ਕੀ ਹੈ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਚਲਾਈ ਸੀ। ਨਹੀਂ ਦੋਸਤੋ, ਇਹ ਨਹੀਂ ਆ ਸਕਦਾ, ਦਾਨ ਵੀ ਨਹੀਂ ਆ ਸਕਦਾ। ਤਾਂ ਇੱਥੇ ਇੱਕ ਅਤੇ ਦੋ ਦੋਨੇ ਆਉਣਗੇ, ਤਾਂ ਕੇਵਲ ਇੱਕ ਅਤੇ ਦੋ ਕੀ ਹੈ ਇਸ ਦਾ ਰਾਈਟ ਆਨਸਰ ਹੋ ਜਾਵੇਗਾ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਕਹਿੰਦਾ ਹੈ ਗੁਰਮਤਾ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? Very important. ਗੁਰਮਤਾ ਤੁਹਾਨੂੰ ਮੈਂ ਹੁਣੇ ਦੱਸ ਕੇ ਹਟਿਆ ਹਾਂ, ਗੁਰਮੁਖੀ ਗੁਰੂਆਂ ਦੇ ਮੁਖ ਚੋਂ ਨਿਕਲੀ ਭਾਸ਼ਾ ਕੀ ਹੈ, ਗੁਰਮੁਖੀ ਹੁੰਦੀ ਹੈ ਤੇ ਇਹ ਕੀ ਹੈ ਪੰਜਾਬੀ ਦੀ ਲਿਪੀ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ। ਤਾਂ ਦੋਸਤੋ, ਉੱਥੋਂ ਯਾਦ ਰੱਖਣਾ ਗੁਰਮਤਾ, ਗੁਰਮਤਾ ਕੀ ਹੈ, ਪੰਜਾਬੀ ਦੀ ਲਿਪੀ ਤਾਂ ਨਹੀਂ ਹੈ ਬਟ ਕੀ ਹੈ ਪੰਜਾਬੀ ਤੋਂ ਲਈ ਜ਼ਰੂਰ ਗਈ ਹੈ ਸਰ ਜੀ। ਤਾਂ ਇਸ ਤਰ੍ਹਾਂ ਯਾਦ ਰੱਖਣਾ ਹੈ, ਗੁਰਮਤਾ ਗੁਰਮੁਖੀ ਤੋਂ ਯਾਦ ਰੱਖਣਾ ਹੈ। ਉੱਥੇ ਡੋਲੂ ਨਹੀਂ ਮੰਜਵਾਉਣਾ, ਟੈਂਪੂ ਟੇਢਾ ਨਹੀਂ ਕਰਵਾਉਣਾ, ਅਰਬੀ ਲਾਓ, ਫਾਰਸੀ ਲਾਓ, ਹਿੰਦੀ ਤਾਂ ਤੁਸੀਂ ਲਾ ਕੇ ਨਹੀਂ ਆਉਂਦੇ, ਮੈਨੂੰ ਪਤਾ ਹੈ। ਤਾਂ ਦੋਸਤੋ, ਬਹੁਤ ਇੰਪੋਰਟੈਂਟ ਮੋਸਟ ਰਿਪੀਟਡ ਕੁਐਸਚਨ ਹੈ, ਕਾਫੀ ਪੇਪਰਾਂ ਦੇ ਵਿੱਚ ਜਦੋਂ ਲੈਵਲ ਚੱਕਣਾ ਹੋਵੇ ਚੱਕਣਾ ਹੋਵੇ ਇਸ ਤਰ੍ਹਾਂ ਦਾ ਕੁਐਸਚਨ ਇਸ ਤਰ੍ਹਾਂ ਦਾ ਕੁਐਸਚਨ ਐਗਜ਼ਾਮੀਨਰ ਵੱਲੋਂ ਪਾਇਆ ਜਾਂਦਾ ਹੈ। ਨੈਕਸਟ ਕੁਐਸਚਨ ਕਹਿੰਦਾ ਹੈ, ਸਿੱਖ ਮਿਸਲਾਂ ਦੇ ਨਾਂ ਸੰਬੰਧੀ ਕਿਹੜਾ ਤੱਤ ਢੁਕਵਾਂ ਹੈ? ਇਹ ਕੀ ਹੈ? ਆਪਸ਼ਨ ਏ ਕਹਿੰਦਾ ਹੈ ਪਿੰਡ ਦੇ ਨਾਂ ਦੇ ਆਧਾਰ ਤੇ ਸੀ। ਹਾਂਜੀ, ਆਪਾਂ ਆਪਸ਼ਨਾਂ ਦੇ ਨਾਲ ਨਾਲ ਇਹ ਵੀ ਗੱਲ ਕਰਦੇ ਹਾਂ ਕਿ ਹਾਂਜੀ, ਜੱਸਾ ਸਿੰਘ ਆਹਲੂਵਾਲੀਆ, ਪਿੱਛੇ ਕੀ ਆਹਲੂਵਾਲੀਆ ਲੱਗਿਆ ਹੋਇਆ? ਹਾਂਜੀ, ਆਹਲੂਵਾਲੀਆ ਕਿਸੇ ਪਿੰਡ ਦਾ ਨਾਮ ਹੋ ਸਕਦਾ ਹੈ, ਤਾਂ ਪਿੰਡਾਂ ਦੇ ਨਾਂ ਦੇ ਆਧਾਰ ਤੇ ਤਾਂ ਕੀ ਹੈ, ਮਿਸਲਾਂ ਦਾ ਨਾਮ ਹੋ ਸਕਦਾ ਹੈ, ਢੁਕਵਾਂ ਹੈ। ਤਾਂ ਦੋਸਤੋ, ਤੁਸੀਂ ਵੀ ਪੇਪਰ ਦੇ ਵਿੱਚ ਇਸੇ ਤਰ੍ਹਾਂ ਕਰਨਾ ਹੈ ਜੇਕਰ ਨਾ ਆਉਂਦਾ ਹੋਵੇ। ਨੇਤਾਵਾਂ ਦੇ ਨਾਂ ਤੇ, ਹਾਂਜੀ, ਜੱਸਾ ਸਿੰਘ ਆਹਲੂਵਾਲੀਆ ਦੇ ਮੂਹਰੇ ਕੀ ਹੈ? ਜੱਸਾ ਸਿੰਘ ਲੱਗਿਆ ਹੋਇਆ ਹੈ, ਮਤਲਬ ਕਿ ਇਹ ਕਿਸੇ ਦਾ ਨਾਮ ਹੋਵੇਗਾ, ਤਾਂ ਜੱਸਾ ਸਿੰਘ ਲੱਗਿਆ ਤਾਂ ਨੇਤਾਵਾਂ ਦੇ ਨਾਮ ਤੇ ਵੀ ਹੋ ਗਿਆ। ਤੁਸੀਂ ਜੱਸਾ ਸਿੰਘ ਆਹਲੂਵਾਲੀਏ ਨੂੰ ਹੀ ਪਕੜ ਵਿੱਚ ਰੱਖਣਾ ਹੈ ਅਤੇ ਉਸ ਤੋਂ ਹੀ ਕੀ ਆ ਤੁਹਾਨੂੰ ਕੁਐਸਚਨ ਕਲੀਅਰ ਹੋ ਜਾਵੇਗਾ। ਹੁਣ ਏ ਵੀ ਆ ਗਿਆ, ਬੀ ਵੀ ਆ ਗਿਆ। ਤੀਜਾ ਹੈ ਮੁਖੀਆਂ ਦੀਆਂ ਆਦਤਾਂ ਤੇ। ਹਾਂਜੀ, ਹੁਣ ਇਸ ਦੀ ਗੱਲ ਕਰੀਏ, ਟੋਟਲ ਸਾਡੀਆਂ ਮਿਸਲਾਂ ਸਨ ਬਾਰਾਂ, ਇਹਨਾਂ ਦੇ ਵਿੱਚੋਂ ਕੀ ਹੈ, ਗਿਆਰਾਂ ਮਿਸਲਾਂ ਇਕਜੁੱਟ ਸਨ ਤੇ ਇੱਕ ਮਿਸਲ ਕੀ ਹੈ, ਵੱਖਰੀ ਸੀ। ਤਾਂ ਦੋਸਤੋ, ਇਹ ਵੱਖਰੀ ਕਿਉਂ ਸੀ? ਕਿਉਂਕਿ ਇਸ ਦੀਆਂ ਆਦਤਾਂ ਹੀ ਵੱਖਰੀਆਂ ਜਿਹੀਆਂ ਸਨ। ਇਹ ਕੀ ਹੈ, ਦਲ ਖਾਲਸਾ ਨੂੰ ਫੋਲੋ ਨਹੀਂ ਕਰਦੇ, ਉਹਨਾਂ ਦੇ ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਨਹੀਂ ਕਰਦਾ ਸੀ। ਤਾਂ ਕੀ ਹੈ, ਆਦਤਾਂ ਵੀ ਆ ਗਈਆਂ ਤੇ ਮੁਖੀਆਂ ਦੇ ਗੁਣਾਂ ਜਾਂ ਕਾਰਨਾਮਿਆਂ, ਇਹ ਵੀ ਕੀ ਹੈ, ਬਿਲਕੁਲ ਸੇਮ ਗੱਲ ਹੋ ਗਈ। ਤਾਂ ਇੱਥੇ ਕੀ ਹੋ ਗਿਆ ਸਾਡੇ ਸਰ ਜੀ, ਸਾਰੇ ਹੀ ਕੀ ਹੈ, ਢੁਕਵੇਂ ਹਨ। ਤਾਂ ਇਸ ਕੁਐਸਚਨ ਨੂੰ ਅਸੀਂ ਇਸ ਤਰ੍ਹਾਂ ਅਟੈਂਪਟ ਕਰਨਾ ਹੈ। ਜੇਕਰ ਅਟੈਂਪਟੇਸ਼ਨ ਤੁਹਾਡੀ ਸਹੀ ਹੋਵੇਗੀ, ਟਾਈਮ ਜਿੰਨਾ ਮਰਜ਼ੀ ਲੈ ਜਾਓ, ਤੁਹਾਨੂੰ ਕੀ ਹੈ, ਇੱਕ ਨੰਬਰ ਮਿਲ ਜਾਵੇਗਾ, ਨਹੀਂ ਤਾਂ ਇੱਕ ਪੁਆਇੰਟ ਪੱਚੀ ਨੰਬਰ ਕੀ ਆ, ਸਿੱਧੇ ਸਿੱਧੇ ਸਾਡੇ ਚਲੇ ਜਾਣਗੇ ਜੇਕਰ ਅਸੀਂ ਉੱਥੇ ਕਾਹਲੀ ਕੀਤੀ ਤਾਂ। ਤਾਂ ਦੋਸਤੋ, ਚੱਲਦੇ ਹਾਂ ਅੱਗੇ। ਅਗਲਾ ਕੁਐਸਚਨ ਕਹਿੰਦਾ ਹੈ, ਗੁਰਮਤਾ ਨਾਮਕ ਸੰਸਥਾ ਨੂੰ ਕਿਸ ਨੇ ਤੇ ਕਦੋਂ ਖਤਮ ਕੀਤਾ? ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ। ਜੇਕਰ ਗੱਲ ਕੀਤੀ ਜਾਵੇ ਮਾਸਟਰ ਕੇਡਰ, ਮਾਸਟਰ ਕੇਡਰ ਦੇ ਵਿੱਚ ਇਹ ਕੁਐਸਚਨ ਪੁੱਛਿਆ ਗਿਆ ਹੈ ਅਤੇ ਈਟੀਟੀ ਵਿੱਚ ਵੀ ਇਹ ਕੁਐਸਚਨ ਪੁੱਛਿਆ ਜਾ ਸਕਦਾ ਹੈ। ਤੇ ਸਭ ਤੋਂ ਵੱਡੀ ਗੱਲ ਹੈ, ਪੇਪਰ ਏ ਦੇ ਵਿੱਚ ਇਹ ਕੁਐਸਚਨ ਆਉਣ ਦੇ ਪੂਰੇ ਪੂਰੇ ਚਾਂਸ ਹਨ। ਜਦੋਂ ਪੇਪਰ ਦਾ ਲੈਵਲ ਥੋੜ੍ਹਾ ਜਿਹਾ ਇਨਕਰੀਜ਼ ਕਰਨਾ ਹੁੰਦਾ ਹੈ ਤਾਂ ਇਸ ਤਰ੍ਹਾਂ ਦਾ ਕੁਐਸਚਨ ਆ ਜਾਂਦਾ ਹੈ। ਚਲੋ ਆਪਾਂ ਚੱਲਦੇ ਹਾਂ ਕੁਐਸਚਨ ਵੱਲ। ਦੋਸਤੋ ਦੇਖੋ, ਸਭ ਤੋਂ ਪਹਿਲਾਂ ਕਹਿੰਦਾ ਮਹਾਰਾਜਾ ਰਣਜੀਤ ਸਿੰਘ ਅਠਾਰਾਂ ਸੌ ਪੰਜ ਵਿੱਚ, ਠੀਕ ਹੈ, ਜੱਸਾ ਸਿੰਘ ਆਹਲੂਵਾਲੀਆ ਸਤਾਰਾਂ ਸੌ ਪੰਤਾਲੀ ਵਿੱਚ, ਨਵਾਬ ਕਪੂਰ ਸਿੰਘ ਸਤਾਰਾਂ ਸੌ ਛੱਤੀ ਵਿੱਚ ਤੇ ਤਾਰਾ ਸਿੰਘ ਘੇਬਾ ਸਤਾਰਾਂ ਸੌ ਅਠਤਾਲੀ ਵਿੱਚ। ਤਾਂ ਦੇਖੋ, ਕੱਲ੍ਹ ਮੈਂ ਵੀਡੀਓ ਵਿੱਚ ਦੱਸਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੇ ਬਾਰਾਂ ਦੀਆਂ ਬਾਰਾਂ ਮਿਸਲਾਂ ਦੇ ਉੱਪਰ ਕੀ ਕੀਤਾ ਸੀ, ਆਪਣਾ ਕਬਜ਼ਾ ਕਰ ਲਿਆ ਸੀ।
ਤਾਂ ਜੇਕਰ ਕਬਜ਼ਾ ਹੀ ਕਰ ਲਿਆ ਸੀ ਤਾਂ ਗੁਰਮਤਾ ਨਾਮਕ ਸੰਸਥਾ ਨੂੰ ਖਤਮ ਵੀ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਹੀ ਕੀਤਾ ਸੀ। ਕਦੋਂ ਕੀਤਾ ਸੀ ਦੋਸਤੋ? ਅਠਾਰਾਂ ਸੌ ਪੰਜ ਵਿੱਚ ਕੀਤਾ ਸੀ। ਅਤੇ ਇੱਕ ਕੀ ਹੈ, ਇੱਕ ਯਾਦ ਰੱਖਣਾ ਹੈ, ਅੰਮ੍ਰਿਤਸਰ ਦੀ ਸੰਧੀ। ਅੰਮ੍ਰਿਤਸਰ ਦੀ ਸੰਧੀ ਕਦੋਂ ਹੋਈ ਸੀ? ਅਠਾਰਾਂ ਸੌ ਪੰਜ ਵਿੱਚ ਹੋਈ ਸੀ। ਦੋਸਤੋ, ਇਹ ਕੁਐਸਚਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜੇਕਰ ਗੱਲ ਕੀਤੀ ਜਾਵੇ ਇਹ ਕਿਹੜੀ ਮਿਸਲ ਸੀ? ਸ਼ੁਕਰਚੱਕੀਆ ਮਿਸਲ ਦੇ ਸਨ ਮਹਾਰਾਜਾ ਰਣਜੀਤ ਸਿੰਘ ਜੀ ਅਤੇ ਇਹਨਾਂ ਦੇ ਸੰਸਥਾਪਕ ਸਨ ਬੁੱਧਾ ਸਿੰਘ ਜਾਂ ਆਪਾਂ ਹੋਰ ਕਿਹੜਾ ਪੜ੍ਹਿਆ ਸੀ? ਚੜ੍ਹਤ ਸਿੰਘ। ਦੋ ਜਾਣੇ ਹਨ, ਬੁੱਧਾ ਸਿੰਘ ਜਾਂ ਚੜ੍ਹਤ ਸਿੰਘ। ਜੇਕਰ ਗੱਲ ਕੀਤੀ ਜਾਵੇ ਜੱਸਾ ਸਿੰਘ ਆਹਲੂਵਾਲੀਆ ਦੀ ਤਾਂ ਇਹ ਤਾਂ ਪਤਾ ਹੀ ਹੈ ਸਰ ਜੀ ਸਾਨੂੰ, ਫਾਊਂਡਰ ਸਨ ਆਹਲੂਵਾਲੀਆ ਮਿਸਲ ਦੇ। ਨਵਾਬ ਕਪੂਰ ਸਿੰਘ ਜੀ ਫੈਜ਼ਲਪੁਰੀਆ ਮਿਸਲ ਜਾਂ ਸਿੰਘੀਆ ਮਿਸਲ ਵੀ ਕਿਹਾ ਜਾਂਦਾ ਹੈ, ਉਹਨਾਂ ਦੇ ਫਾਊਂਡਰ ਸਨ। ਅਤੇ ਇਹ ਮਿਸਲ ਸੀ ਕਿਹੜੀ ਸੀ? ਸਭ ਸਭ ਤੋਂ ਪਹਿਲੀ ਮਿਸਲ ਸੀ। ਜੇਕਰ ਗੱਲ ਕੀਤੀ ਜਾਵੇ ਤਾਰਾ ਸਿੰਘ ਘੇਬਾ ਦੀ ਤਾਂ ਇਹ ਸੀ ਡੱਲੇ ਵਾਲੀਆ ਮਿਸਲ। ਤਾਂ ਦੋਸਤੋ, ਡੱਲੇ ਵਾਲੀਆ ਮਿਸਲ ਸੀ ਜੋ, ਇਹਨਾਂ ਦੇ ਸੰਸਥਾਪਕ ਕੌਣ ਸਨ? ਜਿਸ ਤਰ੍ਹਾਂ ਮੈਂ ਟ੍ਰਿਕ ਰਾਹੀਂ ਦੱਸਿਆ ਹੈ, ਮੈਨੂੰ ਤਾਂ ਨਹੀਂ ਲੱਗਦਾ ਤੁਸੀਂ ਭੁੱਲੋਗੇ। ਇੱਕ ਵਾਰੀ ਦੇਖ ਲਿਆ ਦੋਸਤੋ, ਜੇਕਰ ਨਹੀਂ ਦੇਖੀ ਵੀਡੀਓ ਜ਼ਰੂਰ ਦੇਖ ਲੈਣਾ। ਤਾਂ ਡੱਲੇ ਵਾਲੀਆ ਮਿਸਲ ਦੇ ਸੰਸਥਾਪਕ ਨੂੰ ਕਿਸ ਤਰ੍ਹਾਂ ਯਾਦ ਕਰਨਾ ਹੈ? ਹਵਾ ਵਿੱਚ ਕੀ ਆ, ਫੈਰ ਨਹੀਂ ਚਲਾਈਦੇ, ਬਟ ਕੀ ਆ, ਇੱਥੇ ਹਵਾ ਵਿੱਚ ਫੈਰ ਚੱਲ ਵੀ ਜਾਵੇਗਾ। ਮਤਲਬ ਕੀ ਆ, ਤੁਸੀਂ ਵਧੀਆ ਤਰੀਕੇ ਨਾਲ ਯਾਦ ਕਰੋਗੇ, ਤੁਹਾਨੂੰ ਦੁਬਾਰਾ ਪੜ੍ਹਨ ਦੀ ਲੋੜ ਨਹੀਂ ਪੈਣੀ ਜੇਕਰ ਤੁਸੀਂ ਇੱਕ ਵਾਰ ਉਸ ਵੀਡੀਓ ਨੂੰ ਦੇਖ ਲਿਆ ਤਾਂ। ਤਾਂ ਇਹ ਯਾਦ ਰੱਖਣਾ, ਤਾਰਾ ਸਿੰਘ ਘੇਬਾ ਸੀ ਜੋ, ਇਹ ਕੀ ਸੀ? ਤਾਰਾ ਸਿੰਘ ਘੇਬਾ ਡੱਲੇ ਵਾਲੀਆ ਮਿਸਲ ਦੇ ਕੀ ਆ, ਮੈਂਬਰ ਸਨ, ਇਹ ਯਾਦ ਰੱਖਣਾ ਹੈ। ਤਾਂ ਇਸ ਦਾ ਦੋ ਦੋਸਤੋ ਜਿਹੜਾ ਰਾਈਟ ਆਨਸਰ ਸੀ, ਮਹਾਰਾਜਾ ਰਣਜੀਤ ਸਿੰਘ ਅਠਾਰਾਂ ਸੌ ਪੰਜ ਵਿੱਚ ਖਤਮ ਕੀਤਾ ਸੀ ਗੁਰਮਤਾ ਨਾਮਕ ਸੰਸਥਾ ਨੂੰ। ਨੈਕਸਟ ਗੱਲ ਕਰਦੇ ਹਾਂ, ਕਹਿੰਦਾ ਹੈ ਗੁਰਮਤਾ ਤੋਂ ਕੀ ਭਾਵ ਹੈ? ਹੁਣ ਗੁਰਮਤਾ ਤੋਂ ਕੀ ਭਾਵ ਹੈ? ਸੈਨਾਪਤੀ ਦਾ ਹੁਕਮ, ਸਰਬੱਤ ਖਾਲਸਾ ਦੁਆਰਾ ਬਣਾਈ ਗਈ ਵਿਸ਼ੇਸ਼ ਨੀਤੀ, ਗੁਰੂ ਦਾ ਫੈਸਲਾ ਜਾਂ ਗੁਰੂ ਦਾ ਮੱਤ ਜਾਂ ਸਿੱਖ ਸਰਦਾਰਾਂ ਦਾ ਹੁਕਮ। ਤਾਂ ਇੱਥੇ ਕੀ ਆ, ਸਿੱਧਾ ਸਿੱਧਾ ਆਨਸਰ ਬਣੇਗਾ ਗੁਰੂ ਦਾ ਫੈਸਲਾ ਜਾਂ ਗੁਰੂ ਦਾ ਮੱਤ। ਨੈਕਸਟ ਕੁਐਸਚਨ ਦੀ ਗੱਲ ਕਰੀਏ, ਕਹਿੰਦਾ ਹੈ ਜੀ ਸਿੱਖ ਮਿਸਲਾਂ ਬਾਰੇ ਕਿਹੜਾ ਕਥਨ ਸਹੀ ਨਹੀਂ ਹੈ? ਦੇਖ ਲੈਂਦੇ ਹਾਂ ਅਸੀਂ, ਕਿਉਂਕਿ ਸਰ ਜੀ ਅਸੀਂ ਮਿਸਲਾਂ ਬਾਰੇ ਪੜ੍ਹਿਆ ਹੈ, ਜੋ ਪੜ੍ਹਿਆ ਹੈ ਉਹੀ ਪੇਪਰ ਵਿੱਚ ਪੁੱਛਿਆ ਜਾਂਦਾ ਹੈ। ਕੋਈ ਫਾਲਤੂ ਕੰਟੈਂਟ ਅਸੀਂ ਨਹੀਂ ਪੜ੍ਹਨਾ, ਅਸੀਂ ਟੂ ਬੀ ਪੁਆਇੰਟ ਹੀ ਗੱਲ ਪੜ੍ਹਨੀ ਹੈ। ਦੇਖੋ, ਫੁਲਕੀਆ ਮਿਸਲ ਦਲ ਖਾਲਸਾ ਦਾ ਭਾਗ ਨਹੀਂ ਸੀ। ਤਾਂ ਮੈਂ ਚੀਕ ਚੀਕ ਕੇ ਇੱਕੋ ਗੱਲ ਕਹੀ ਸੀ ਕਿ ਬਾਰਾਂ ਮਿਸਲਾਂ ਦੇ ਵਿੱਚੋਂ ਗਿਆਰਾਂ ਮਿਸਲਾਂ ਇੱਕ ਸਨ ਤੇ ਇੱਕ ਵੱਖਰੀ ਸੀ, ਉਹ ਕਿਹੜੀ ਸੀ? ਫੁਲਕੀਆ ਮਿਸਲ ਹੀ ਸੀ, ਜਿਸ ਦਾ ਸੰਸਥਾਪਕ ਸੀ ਫੁੱਲ ਕੇ ਤੁਰਦਾ ਸੀ। ਕਿਉਂ? ਕਿਉਂਕਿ ਉਹ ਚੌਧਰੀ ਸੀ, ਅਮੀਰ ਆਦਮੀ ਸੀ, ਇਸ ਕਰਕੇ ਚੌਧਰੀ ਫੂਲ ਸਿੰਘ ਕੀ ਹੈ, ਇਸ ਦਾ ਸੰਸਥਾਪਕ ਵੀ ਹੋ ਗਿਆ। ਮਤਲਬ ਕੀ ਹੈ, ਤੁਹਾਨੂੰ ਮੈਂ ਸੰਸਥਾਪਕ ਵੀ ਕਰਾ ਦਿੱਤਾ ਤੇ ਉਸ ਤੋਂ ਸੰਸਥਾਪਕ ਤੋਂ ਯਾਦ ਆ ਜਾਣਾ ਹੈ ਫੁਲਕੀਆ ਮਿਸਲ। ਨੈਕਸਟ ਕਹਿੰਦਾ ਹੈ ਦੋਸਤੋ, ਨਵਾਬ ਕਪੂਰ ਸਿੰਘ ਫੈਜ਼ਲਪੁਰੀਆ ਮਿਸਲ ਦੇ ਮੋਢੀ ਸਨ। ਹਾਂਜੀ ਸਰ ਜੀ, ਬਿਲਕੁਲ ਸਹੀ ਕਿਹਾ ਤੁਸੀਂ, ਨਵਾਬ ਕਪੂਰ ਸਿੰਘ ਹੀ ਸਨ ਜੋ ਫੈਜ਼ਲਪੁਰੀਆ ਮਿਸਲ ਦੇ ਸੰਸਥਾਪਕ ਸਨ ਅਤੇ ਇਹ ਪਹਿਲੀ ਮਿਸਲ ਸੀ ਅਤੇ ਇਸ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ ਦੋਸਤੋ, ਕਮੈਂਟ ਬਾਕਸ ਵਿੱਚ ਦੱਸੋ। ਨਵਾਬ ਕਪੂਰ ਸਿੰਘ ਦੇ ਅੱਗੇ ਨਵਾਬ ਲੱਗਿਆ ਸੀ, ਇਹ ਉਪਾਧੀ ਕਿਸ ਨੇ ਦਿੱਤੀ ਸੀ, ਕਦੋਂ ਦਿੱਤੀ ਸੀ ਅਤੇ ਕਦੋਂ ਇਸ ਉਪਾਧੀ ਨੂੰ ਵਾਪਸ ਲੈ ਲਿਆ ਗਿਆ ਸੀ ਉਸ ਮੁਗਲ ਦੇ ਦੁਆਰਾ? ਕਮੈਂਟ ਬਾਕਸ ਵਿੱਚ ਇਹ ਕੁਐਸਚਨਾਂ ਦੇ ਆਨਸਰ ਤੁਸੀਂ ਦੱਸਣੇ ਹਨ, ਕਿਉਂਕਿ ਪੇਪਰ ਦੇ ਵਿੱਚ ਸਿੱਧੇ ਸਿੱਧੇ ਇਹ ਪੁੱਛੇ ਜਾਂਦੇ ਹਨ। ਤਾਂ ਦੋਸਤੋ ਇਹ ਵੀ ਸਹੀ ਹੈ। ਅੱਗੇ ਕਹਿੰਦਾ ਹੈ ਹਰੀ ਸਿੰਘ ਨਲੂਆ ਭੰਗੀ ਮਿਸਲ ਦਾ ਸਰਦਾਰ ਸੀ। ਤਾਂ ਇਸ ਨੂੰ ਅਸੀਂ ਦੇਖਦੇ ਹਾਂ ਹਰੀ ਸਿੰਘ ਨਲੂਆ, ਹਰੀ ਸਿੰਘ ਨਲੂਆ ਬਹੁਤ ਹੀ ਅਸੀਂ ਨਾਮ ਸੁਣਿਆ ਹੈ, ਮਹਾਰਾਜਾ ਰਣਜੀਤ ਸਿੰਘ ਵੇਲੇ ਭੰਗੀ ਮਿਸਲ ਦਾ ਸਰਦਾਰ ਸੀ। ਦੇਖਦੇ ਹਾਂ ਤਾਰਾ ਸਿੰਘ ਘੇਬਾ ਡੱਲੇ ਵਾਲੀਆ ਮਿਸਲ ਦਾ ਪ੍ਰਸਿੱਧ ਸਰਦਾਰ ਸੀ। ਤਾਂ ਤਾਰਾ ਸਿੰਘ ਘੇਬਾ ਯਾਦ ਰੱਖਣਾ, ਡੱਲੇ ਵਾਲੀਆ ਮਿਸਲ ਦਾ ਹੁਣੇ ਦੱਸ ਕੇ ਹਟਿਆ ਹਾਂ, ਸਰਦਾਰ ਸੀ। ਦੋਸਤੋ ਇਹਦੀ ਟ੍ਰਿਕ ਦੱਸੀ, ਡੱਲੇ ਵਾਲੀਆ ਮਿਸਲ ਦੇ ਸੰਸਥਾਪਕ ਨੂੰ ਅਸੀਂ ਕਿਸ ਤਰ੍ਹਾਂ ਯਾਦ ਕਰਨਾ ਹੈ। ਮਤਲਬ ਕੀ ਤੁਹਾਨੂੰ ਦੱਸਿਆ ਸੀ ਕਿ ਵੋਟਾਂ ਦੇ ਦਿਨ ਹਨ, ਜੇਕਰ ਕਿਸੇ ਲੀਡਰ ਦੇ ਪਾਥੀਆਂ ਵੀ ਵੱਜਣ ਤਾਂ ਉਸ ਨੂੰ ਕਿੱਦਾਂ ਲੱਗਣਗੇ? ਫੁੱਲਾਂ ਵਾਂਗ ਲੱਗਣਗੇ। ਪਾਥੀਆਂ ਵੀ ਫੁੱਲਾਂ ਵਾਂਗ ਲੱਗਣਗੀਆਂ, ਕਿਉਂਕਿ ਉਸਨੇ ਆਪਦੀਆਂ ਵੋਟਾਂ ਪੱਕੀਆਂ ਕਰਨੀਆਂ। ਇਸੇ ਤਰ੍ਹਾਂ ਡੱਲੇ ਵਾਲੀਆ ਤੋਂ ਯਾਦ ਰੱਖਣਾ ਹੈ ਡਲੇ। ਜਦੋਂ ਕਿਸੇ ਦੇ ਡਲੇ ਵੱਜਦੇ ਹਨ ਤਾਂ ਜਿਹਦੇ ਵੱਜ ਰਹੇ ਹਨ ਉਹਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਮੇਰੇ ਤਾਂ ਗੁਲਾਬ ਦੇ ਫੁੱਲ ਉੱਪਰ ਬਾਰਿਸ਼ ਹੋ ਰਹੀ ਹੈ। ਕਿਉਂ? ਕਿਉਂਕਿ ਉਸਨੇ ਕੋਈ ਕੰਮ ਲੈਣਾ ਹੈ ਉਹਨਾਂ ਤੋਂ। ਤਾਂ ਯਾਦ ਰੱਖਣਾ ਹੈ ਡਲੇ ਪੈ ਰਹੇ ਸੀ ਤਾਂ ਉਹ ਕਹਿ ਰਿਹਾ ਸੀ ਗੁਲਾਬ ਦੇ ਫੁੱਲ ਉੱਤੇ ਪੈ ਰਹੇ ਹਨ, ਤੇ ਨਾਲ ਲਾ ਦੇਣਾ ਹੈ ਸਿੰਘ, ਗੁਲਾਬ ਸਿੰਘ, ਤੇ ਕੀ ਆ ਗਿਆ? ਡੱਲੇ ਵਾਲੀਆ। ਦੋਸਤੋ ਇਹ ਸੀ ਸੰਸਥਾਪਕ। ਤਾਂ ਇਹ ਟ੍ਰਿਕ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਕੇ ਦੱਸਣਾ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਦੋਸਤੋ। ਕਮੈਂਟ ਕਰਨਾ ਹੈ ਨਹੀਂ ਕਰਨਾ ਹੈ ਤੁਹਾਡੇ ਸਿਰ ਤੇ ਹੈ ਦੋਸਤੋ। ਤਾਂ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਹਰੀ ਸਿੰਘ ਨਲੂਆ ਭੰਗੀ ਮਿਸਲ ਦਾ ਸਰਦਾਰ ਸੀ। ਦੋਸਤੋ ਦੇਖੋ, ਜਿਨ੍ਹਾਂ ਨੇ ਪੜ੍ਹਿਆ ਹੋਵੇਗਾ ਉਹਨਾਂ ਦਾ ਡੋਲੂ ਮਾਂਜਿਆ ਗਿਆ ਹੋਵੇਗਾ। ਕਿਉਂ ਇਹ ਗਲਤ ਹੈ, ਸਹੀ ਨਹੀਂ ਹੈ ਕਿਹਾ ਹੈ, ਤਾਂ ਇਹ ਕੀ ਹੈ ਇਸ ਦਾ ਆਨਸਰ ਹੈ। ਕਿਉਂਕਿ ਦੇਖੋ ਕਿਹਾ ਹੈ ਹਰੀ ਸਿੰਘ ਨਲੂਆ ਭੰਗੀ ਮਿਸਲ, ਭੰਗੀ ਮਿਸਲ ਦਾ ਸੰਸਥਾਪਕ ਕਹਿ ਦਈਏ ਕੌਣ ਹੁੰਦਾ, ਕੌਣ ਸੀ? ਹਰੀ, ਭੰਗ ਹਰੇ ਰੰਗ ਦੀ ਹੁੰਦੀ ਹੈ, ਹਰੀ ਸਿੰਘ। ਹਰੀ ਸਿੰਘ ਤਾਂ ਠੀਕ ਹੈ, ਬਟ ਜੋ ਮਗਰ ਲੱਗਦਾ ਹੈ ਢਿੱਲੋਂ ਲੱਗਦਾ ਹੈ। ਇਹ ਮੈਂ ਕੱਲ੍ਹ ਵੀ ਦੱਸਿਆ ਸੀ ਕਿ ਵੀਡੀਓ ਦੇ ਵਿੱਚ ਦੱਸਿਆ ਸੀ, ਪੇਪਰ ਦੇ ਵਿੱਚ ਆ ਗਿਆ ਢਿੱਲੋਂ, ਬਰਾੜ, ਮਾਨ, ਕੁਛ ਵੀ ਆ ਸਕਦਾ ਹੈ। ਤਾਂ ਹਰੀ ਸਿੰਘ ਦੇ ਮਗਰ ਢਿੱਲੋਂ ਹੀ ਪੈਂਦਾ, ਇਹ ਕਿਸ ਤਰ੍ਹਾਂ ਯਾਦ ਰੱਖਣਾ ਹੈ।
ਯਾਦ ਰੱਖਣਾ ਹੈ ਕਿ ਭੰਗ ਪੀ ਕੇ ਕੀ ਹੈ, ਡਾਵਾਂ ਡੋਲ ਹੋ ਗਏ, ਸਰੀਰ ਢਿੱਲਾ ਪੈ ਗਿਆ, ਤਾਂ ਉੱਤੋਂ ਯਾਦ ਰੱਖਣਾ ਹੈ ਢਿੱਲੋਂ। ਤਾਂ ਦੋਸਤੋ, ਇਹ ਸੀ ਹਰੀ ਸਿੰਘ ਢਿੱਲੋਂ। ਬੜਾ ਵਧੀਆ ਟ੍ਰਿਕ ਹੈ, ਵਧੀਆ ਲੱਗੀ ਇਸ ਨੂੰ ਲਾਈਕ ਜ਼ਰੂਰ ਕਰਨਾ ਵੀਡੀਓ ਨੂੰ। ਤਾਂ ਦੋਸਤੋ, ਇਸ ਦਾ ਆਨਸਰ ਸੀ ਹਰੀ ਸਿੰਘ ਨਲੂਆ ਭੰਗੀ ਮਿਸਲ ਦਾ ਸਰਦਾਰ ਸੀ। ਹੁਣ ਕਿਉਂ ਇਹ ਕਿਉਂ ਇਹੀ ਆਇਆ? ਕਿਉਂਕਿ ਹਰੀ ਸਿੰਘ ਨਲੂਆ ਭੰਗੀ ਮਿਸਲ ਤੱਕ ਤਾਂ ਠੀਕ ਹੈ, ਕਿਉਂਕਿ ਹਰੀ ਸਿੰਘ ਨਲੂਆ ਭੰਗੀ ਮਿਸਲ ਦਾ ਨੇਤਾ ਸੀ, ਬਟ ਕੀ ਆ, ਇਹ ਸਰਦਾਰ ਨਹੀਂ ਸੀ। ਸਰਦਾਰ ਮਤਲਬ ਕੀ ਆ? ਮੋਢੀ। ਮੋਢੀ ਮਤਲਬ ਕੀ ਆ? ਫਾਊਂਡਰ। ਤਾਂ ਇਹ ਕੀ ਆ, ਸਰਦਾਰ ਉਸ ਨੂੰ ਕਿਹਾ ਜਾਂਦਾ ਸੀ ਜੋ ਮਿਸਲ ਦਾ ਫਾਊਂਡਰ ਸੀ, ਮਿਸਲ ਦਾ ਮੋਢੀ ਹੁੰਦੇ, ਬਟ ਇਹ ਤਾਂ ਕੀ ਸੀ? ਨੇਤਾ ਸੀ। ਇਹ ਤਾਂ ਨੇਤਾ ਸੀ। ਤਾਂ ਯਾਦ ਰੱਖਣਾ ਦੋਸਤੋ, ਇਹ ਡੋਲੂ ਮਾਂਜਣ ਵਾਲਾ ਕੁਐਸਚਨ ਸੀ। ਹਰੀ ਸਿੰਘ ਨਲੂਆ ਭੰਗੀ ਮਿਸਲ ਦਾ ਨੇਤਾ ਸੀ, ਨਾ ਕਿ ਸਰਦਾਰ ਸੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਮਿਸਲ ਦੇ ਮੁਖੀ ਨੂੰ ਕੀ ਕਿਹਾ ਜਾਂਦਾ ਸੀ? ਸਰ ਜੀ, ਅਸੀਂ ਹੁਣੇ ਪੜ੍ਹਿਆ ਹੈ, ਮਿਸਲ ਦੇ ਮੁਖੀ ਨੂੰ, ਫਾਊਂਡਰ ਨੂੰ ਕੀ ਕਿਹਾ ਜਾਂਦਾ ਸੀ? ਸਰਦਾਰ ਕਿਹਾ ਜਾਂਦਾ ਸੀ। ਨੈਕਸਟ ਕੁਐਸਚਨ ਕਹਿੰਦਾ ਹੈ ਜੀ, ਮਿਸਲਾਂ ਦੇ ਸੈਨਿਕ ਸੰਗਠਨ ਬਾਰੇ ਕਿਹੜਾ ਵਿਚਾਰ ਤਰਕਹੀਣ ਹੈ? ਹੁਣ ਧਿਆਨ ਨਾਲ ਪੜ੍ਹਿਓ ਦੋਸਤੋ, ਇੱਥੇ ਲਿਖਿਆ ਇਕੱਲਾ ਤਰਕ ਲਿਖਿਆ ਹੁੰਦਾ ਸਹੀ ਸੀ, ਬਟ ਪਿੱਛੇ ਪਾਤਾ ਹੀਨ ਹੈ, ਮਤਲਬ ਕੀ ਹੈ ਨੈਗੇਟਿਵਿਟੀ ਦੱਸ ਗਿਆ ਇਹ। ਤਾਂ ਮਤਲਬ ਕਿ ਅਸੀਂ ਉਹੀ ਦੇਖਣਾ ਹੈ ਜਿਹੜਾ ਇਹਨਾਂ ਚੋਂ ਸਹੀ ਨਹੀਂ ਹੋਵੇਗਾ। ਤਾਂ ਗੁਰਿੱਲਾ ਨੀਤੀ ਅਪਣਾਉਂਦੇ ਸੀ, ਗੁਰਿੱਲਾ ਛਾਪਾ ਮਾਰ ਯੁੱਧ ਪ੍ਰਣਾਲੀ ਸਹੀ ਹੈ, ਕਿਉਂਕਿ ਮਿਸਲਾਂ ਵਾਲੇ ਕੀ ਹੈ, ਲੁਕ ਛਿਪ ਕੇ ਵਾਰ ਕਰਦੇ ਸੀ, ਗੁਰਿੱਲਾ ਨੀਤੀ ਅਪਣਾਉਂਦੇ, ਜੰਗਲਾਂ ਵਿੱਚ ਕੀ ਹੈ ਉਹ ਗੁਰਿੱਲਾ ਵਾਰ ਚੱਲਦੀ ਸੀ ਉਹਨਾਂ ਦੀ। ਘੋੜਸਵਾਰ ਸੈਨਾ ਮਿਸਲਾਂ ਦੀ ਸੈਨਾ ਦਾ ਮੁੱਖ ਅੰਗ, ਬਿਲਕੁਲ ਸਹੀ ਹੈ, ਘੋੜਸਵਾਰ ਸੀ ਉਹ, ਘੋੜੇ ਹੁੰਦੇ ਸਨ, ਮਿਸਲਾਂ ਦੀ ਸੈਨਾ ਦਾ ਮੁੱਖ ਅੰਗ ਸੀ। ਸਿੱਖ ਪੈਦਲ ਸੈਨਾ ਵਿੱਚ ਭਰਤੀ ਹੋਣਾ ਅਪਮਾਨ ਸਮਝਦੇ ਸਨ। ਤਾਂ ਇਹ ਕੀ ਹੈ, ਸਿੱਖ ਪੈਦਲ ਸੈਨਾ ਵਿੱਚ ਭਰਤੀ ਹੋਣਾ ਅਪਮਾਨ ਸਮਝਦੇ ਸਨ, ਤਾਂ ਤਰਕਹੀਣ ਗਲਤ ਹੋ ਗਿਆ ਜੀ ਇਹ, ਕਿਉਂਕਿ ਅਪਮਾਨ ਨਹੀਂ ਸਮਝਦੇ ਸਨ। ਮਿਸਲਾਂ ਦੇ ਸੈਨਿਕਾਂ ਨੂੰ ਨਕਦ ਵੇਤਨ ਮਿਲਦਾ ਸੀ। ਤਾਂ ਨਕਦ ਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਪੈਸੇ ਮਿਲਦੇ ਸਨ, ਕੋਈ ਨਾ ਕੋਈ ਚੀਜ਼ ਦਿੱਤੀ ਜਾਂਦੀ ਸੀ, ਕਿਤੇ ਜੰਗੀਰਾਂ ਮਿਲ ਜਾਂਦੀ, ਕਿਤੇ ਕੁਛ ਮਿਲ ਜਾਂਦਾ ਸੀ, ਕੁਛ ਤਾਂ ਮਿਲਦਾ ਹੋਵੇਗਾ। ਬਟ ਇਸ ਦਾ ਰਾਈਟ ਆਨਸਰ ਕੀ ਹੈ ਦੋਸਤੋ? ਇਸ ਦਾ ਰਾਈਟ ਆਨਸਰ ਇਹ ਹੋ ਗਿਆ ਦੋਸਤੋ, ਸਿੱਖ ਪੈਦਲ ਸੈਨਾ ਵਿੱਚ ਭਰਤੀ ਹੋਣਾ ਅਪਮਾਨ ਨਹੀਂ ਸਮਝਦੇ ਸਨ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ, ਕਹਿੰਦਾ ਹੈ ਮਿਸਲ ਕਾਲ ਸਮੇਂ ਜ਼ਿਲ੍ਹੇ ਦਾ ਮੁਖੀ ਕੌਣ ਹੁੰਦਾ ਸੀ? ਤਾਂ ਦੋਸਤੋ, ਇਸ ਕੁਐਸਚਨ ਦੇ ਵਿੱਚ ਕੀ ਹੈ, ਡਾਊਟ ਹੈ, ਐਵੇਂ ਤੁਹਾਨੂੰ ਮੈਂ ਗਲਤ ਕਰਾ ਦੇਵਾਂ ਤਾਂ ਪੇਪਰ ਦੇ ਵਿੱਚ ਇਹੀ ਆ ਗਿਆ ਤਾਂ ਗਲਤ ਹੋ ਜਾਵੇਗਾ, ਤਾਂ ਤੁਸੀਂ ਦੋਸ਼ ਲਾਉਂਗੇ ਕਿ ਸਰ ਨੇ ਗਲਤ ਕਰਵਾਇਆ ਸੀ। ਤਾਂ ਦੋਸਤੋ, ਇਹ ਕੀ ਹੈ, ਡਾਊਟ ਦੇ ਵਿੱਚ ਰੱਖਦਾ, ਕੋਈ ਗੱਲ ਨਹੀਂ, ਆਪਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ। ਕਹਿੰਦਾ ਹੈ ਮਿਸਲਾਂ ਵਿੱਚ ਭੂਮੀ ਲਗਾਨ ਇਕੱਠਾ ਕਰਨ ਦੀ ਕਿਹੜੀ ਪ੍ਰਥਾ ਪ੍ਰਚਲਿਤ ਨਹੀਂ ਸੀ?
ਤਾਂ ਇੱਥੇ ਮਿਸਲਧਾਰੀ ਪ੍ਰਥਾ ਹੈਗੀ ਸੀ ਜੀ, ਰਾਖੀ ਪ੍ਰਥਾ, ਮਿਸਲਾਂ ਦਾ ਕੰਮ ਹੀ ਰਾਖੀ ਕਰਨਾ ਸੀ, ਇਹ ਵੀ ਸੀ। ਤਾਬੇਦਾਰੀ ਪ੍ਰਥਾ ਇਹ ਵੀ ਸੀ। ਤਾਂ ਦੋਸਤੋ, ਇਹ ਕੀ ਆ? ਤਿੰਨੇ ਪ੍ਰਥਾਵਾਂ ਸੀ ਜੋ ਹੈਗੀਆਂ ਸੀ। ਜੋ ਮਨਸਬਦਾਰੀ ਸੀ, ਇਹ ਪ੍ਰਥਾ ਨਹੀਂ ਸੀ। ਮਨਸਬਦਾਰੀ ਦੇ ਵਿੱਚ ਕੀ ਹੈ? ਜ਼ਮੀਨ ਲਈ ਜਾਂਦੀ ਸੀ, ਉਸ ਤੇ ਕੀ ਹੈ, ਆਪਦਾ ਅਧਿਕਾਰ ਕਰ ਲਿਆ ਜਾਂਦਾ ਸੀ। ਤਾਂ ਮਨਸਬਦਾਰੀ ਪ੍ਰਥਾ ਕੀ ਆ? ਮੁਗਲਾਂ ਨੇ ਚਲਾਈ ਸੀ, ਮੁਗਲਾਂ ਵੇਲੇ ਸੀ, ਦਿੱਲੀ ਸਲਤਨਤ ਵੇਲੇ ਸੀ, ਬਟ ਕੀ ਆ, ਮਿਸਲਾਂ ਦੇ ਵਿੱਚ ਨਹੀਂ ਸੀ। ਤਾਂ ਇਸ ਦਾ ਰਾਈਟ ਆਨਸਰ ਕੀ ਹੋ ਗਿਆ? ਮਨਸਬਦਾਰੀ ਪ੍ਰਥਾ ਇਸ ਦਾ ਰਾਈਟ ਆਨਸਰ ਹੋ ਗਿਆ ਜੀ। ਨੈਕਸਟ ਕਹਿੰਦਾ ਹੈ, ਮਿਸਲ ਕਾਲ ਵਿੱਚ ਸਿੱਖਾਂ ਦੀ ਸਰਵਉੱਚ ਅਦਾਲਤ ਕਿਹੜੀ ਸੀ? ਤਾਂ ਹੁਣੇ ਦੱਸ ਕੇ ਹਟਿਆ ਹਾਂ ਕਿ ਇੱਕੋ ਇੱਕ ਸੀ, ਸਰਬੱਤ ਖਾਲਸਾ ਸੀ, ਕਿਉਂਕਿ ਜਦੋਂ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਬਜ਼ਾ ਨਹੀਂ ਕੀਤਾ ਸੀ ਤਾਂ ਉਦੋਂ ਤੱਕ ਕੀ ਆ, ਸਰਬੱਤ ਖਾਲਸਾ ਸਰਵਉੱਚ ਅਦਾਲਤ ਸੀ। ਹੁਣ ਵੀ ਹੈ ਦੋਸਤੋ ਸਰਬੱਤ ਖਾਲਸਾ। ਤਾਂ ਸਮੂਹ ਖਾਲਸਾ ਇੱਥੇ ਕੀ ਹੈ? ਰਾਈਟ ਆਨਸਰ ਹੋ ਜਾਵੇਗਾ ਸਰਬੱਤ ਖਾਲਸਾ। ਨੈਕਸਟ ਕਹਿੰਦਾ ਹੈ, ਕਿਹੜੀ ਸਿੱਖ ਮਿਸਲ ਦੇ ਸੈਨਿਕ ਨੀਲੇ ਰੰਗ ਦੇ ਕੱਪੜੇ ਪਹਿਨਦੇ ਸਨ? ਤਾਂ ਵੈਰੀ ਇੰਪੋਰਟੈਂਟ ਦੋਸਤੋ, ਮੋਸਟ ਰਿਪੀਟਡ ਕੁਐਸਚਨ, ਇਹ ਪੀ ਟ੍ਰਿਪਲ ਐਸ ਬੀ ਦੇ ਵਿੱਚ ਨਹੀਂ ਪੁੱਛਿਆ ਜਾਂਦਾ, ਮਤਲਬ ਕਿ ਇਹ ਪੁੱਛਿਆ ਤਾਂ ਜਾ ਸਕਦਾ ਬਟ ਹਜੇ ਤੱਕ ਨਹੀਂ ਪੁੱਛਿਆ ਗਿਆ। ਪੰਜਾਬ ਪੁਲਿਸ ਵਿੱਚ ਹਜੇ ਤੱਕ ਨਹੀਂ ਪੁੱਛਿਆ ਗਿਆ, ਬਟ ਕੀ ਹੈ, ਇਹ ਕੁਐਸਚਨ ਪੁੱਛਿਆ ਜਾਵੇਗਾ, ਬਣ ਸਕਦਾ ਹੈ ਦੋਸਤੋ। ਤਾਂ ਨੀਲੇ ਰੰਗ ਤੋਂ ਯਾਦ ਰੱਖਣਾ ਹੈ ਨਿਹੰਗ ਸਿੰਘ, ਨਿਹੰਗ ਸਿੰਘਾਂ ਦੇ ਨੀਲੇ ਰੰਗ ਦਾ ਬਾਣਾ ਪਾਇਆ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਨੇ ਵੀ ਅੰਮ੍ਰਿਤ ਛਕਣ ਵੇਲੇ ਨੀਲੇ ਰੰਗ ਦਾ ਬਾਣਾ ਪਵਾਇਆ ਸੀ। ਤਾਂ ਨੀਲੇ ਰੰਗ ਤੋਂ ਯਾਦ ਰੱਖਣਾ ਬਾਬਾ ਦੀਪ ਸਿੰਘ ਜੀ ਦੇ ਨੀਲੇ ਰੰਗ ਦਾ ਬਾਣਾ ਪਾਇਆ ਸੀ। ਤਾਂ ਉਹ ਕਿਹੜੀ ਮਿਸਲ ਦੇ ਸੰਸਥਾਪਕ ਸਨ? ਸ਼ਹੀਦੇ ਮਿਸਲ ਦੇ, ਸ਼ਹੀਦ ਮਿਸਲ ਦੇ। ਤਾਂ ਇਸ ਦਾ ਰਾਈਟ ਆਨਸਰ ਸ਼ਹੀਦ ਮਿਸਲ ਹੋ ਜਾਵੇਗਾ। ਹੁਣ ਦੇਖੋ ਫੁਲਕੀਆ ਮਿਸਲ, ਚੌਧਰੀ ਫੂਲ ਸਿੰਘ, ਚੌਧਰੀ ਫੂਲ ਸਿੰਘ ਇਹਨਾਂ ਦੇ ਕੀ ਸਨ? ਫਾਊਂਡਰ ਸਨ। ਸ਼ਹੀਦ ਮਿਸਲ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ ਫਾਊਂਡਰ ਸਨ। ਨਕਈ ਮਿਸਲ ਇੱਕ ਕੋਹੀਨੂਰ ਦਾ ਹੀਰਾ ਸੀ ਜਿਹਨੇ ਮੁਗਲਾਂ ਤੋਂ ਲੈ ਕੇ ਸਾਰਿਆਂ ਦੇ ਸਾਰੇ ਮੁਗਲਾਂ ਦੇ ਨੱਕ ਵਿੱਚ ਦਮ ਕੀਤਾ ਹੋਇਆ ਸੀ। ਤਾਂ ਯਾਦ ਰੱਖਣਾ ਹੈ, ਹੀਰਾ ਇੱਕੋ ਇੱਕ ਚੀਜ਼ ਸੀ ਜਿਸ ਨੇ ਕੀ ਹੈ, ਨੱਕ 'ਚ ਦਮ ਕੀਤਾ ਹੋਇਆ ਸੀ। ਤਾਂ ਨੱਕ ਤੋਂ ਕੀ ਯਾਦ ਰੱਖਣਾ ਹੈ? ਕਈ, ਨਕਈ ਮਤਲਬ ਕੀ ਹੈ? ਨੱਕ। ਹੀਰਾ ਸਿੰਘ ਤਾਂ ਲੱਗ ਹੀ ਜਾਵੇਗਾ, ਹੀਰਾ ਸਿੰਘ ਨਕਈ ਕੀ ਹੈ, ਇਹਨਾਂ ਦੇ ਫਾਊਂਡਰ ਦਾ ਨਾਮ ਹੈ। ਦੋਸਤੋ, ਟ੍ਰਿਕ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਅੱਗੇ ਕਹਿੰਦਾ ਹੈ ਭੰਗੀ ਮਿਸਲ। ਤਾਂ ਭੰਗੀ ਮਿਸਲ ਦੇ ਵਿੱਚ ਭੰਗ ਹਰੇ ਰੰਗ ਦੀ ਹੁੰਦੀ ਹੈ ਤੇ ਡਾਵਾਂਡੋਲ ਹੋ ਜਾਂਦਾ ਹੈ ਬੰਦਾ ਪੀ ਕੇ। ਤਾਂ ਹਰੀ ਸਿੰਘ ਢਿੱਲੋਂ ਕੀ ਹੈ, ਇਹਨਾਂ ਦੇ ਸੰਸਥਾਪਕ ਦਾ ਨਾਮ ਸੀ। ਤਾਂ ਰਾਈਟ ਆਨਸਰ ਤਾਂ ਸੀ ਸ਼ਹੀਦ ਮਿਸਲ। ਨੈਕਸਟ ਕਹਿੰਦਾ ਹੈ, ਕਿਹੜੀ ਸਿੱਖ ਮਿਸਲ ਨੇ ਅਹਿਮਦ ਸ਼ਾਹ ਅਬਦਾਲੀ ਨਾਲ ਸਮਝੌਤਾ ਕੀਤਾ?
ਹੁਣ ਦੇਖੋ ਦੋਸਤੋ, ਸਭ ਤੋਂ ਪਹਿਲਾਂ ਤਾਂ ਕੁਐਸਚਨ ਬਣਦਾ ਹੈ ਕਿ ਕਿੰਨੇ ਹਮਲੇ ਕੀਤੇ ਅਹਿਮਦ ਸ਼ਾਹ ਅਬਦਾਲੀ ਨੇ? ਅੱਠ ਹਮਲੇ ਕੀਤੇ ਸੀ। ਦੂਜੀ ਗੱਲ ਹੈ, ਬਾਰਾਂ ਮਿਸਲਾਂ ਸਨ। ਸਰ ਜੀ, ਇਹਨਾਂ ਦੇ ਵਿੱਚੋਂ ਗਿਆਰਾਂ ਮਿਸਲਾਂ ਅੱਡ ਸਨ ਅਤੇ ਓਨਲੀ ਇੱਕੋ ਮਿਸਲ ਸੀ ਜਿਹੜੀ ਫੁਲਕੀਆ ਮਿਸਲ ਸੀ, ਉਹ ਵੱਖਰੀ ਸੀ। ਤਾਂ ਆਪੇ ਸੋਚੋ, ਅਹਿਮਦ ਸ਼ਾਹ ਅਬਦਾਲੀ ਦੀ ਸਿੱਖਾਂ ਦੇ ਨਾਲ ਤਾਂ ਕੀ ਹੈ, ਸਤਾਰਾਂ ਸੌ ਬਾਹਠ ਦੇ ਵਿੱਚ ਵੱਡਾ ਘੱਲੂਘਾਰਾ ਹੋਇਆ, ਮਤਲਬ ਕਿ ਉਹਨਾਂ ਦੇ ਨਾਲ ਬਣਦੀ ਨਹੀਂ ਸੀ, ਬਟ ਬਣਦੀ ਕਿਹਦੇ ਨਾਲ ਸੀ? ਜੋ ਵੱਖਰਾ ਸੀ, ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਨਹੀਂ ਕਰਦਾ ਸੀ, ਉਹ ਕਿਹੜੀ ਸੀ? ਫੁਲਕੀਆ ਮਿਸਲ ਸੀ। ਤਾਂ ਇਸ ਦਾ ਕੀ ਹੈ ਰਾਈਟ ਆਨਸਰ? ਫੁਲਕੀਆ ਮਿਸਲ ਆ ਜਾਵੇਗਾ ਜੀ। ਨੈਕਸਟ ਕੁਐਸਚਨ ਕਹਿੰਦਾ ਹੈ, ਪਟਿਆਲਾ ਸਥਿਤ ਕਿਲ੍ਹਾ ਮੁਬਾਰਕ ਕਿਸ ਨੇ ਬਣਵਾਇਆ ਸੀ? ਤਾਂ ਪਟਿਆਲਾ ਦੇ ਪਿੱਛੇ ਆਵਾਜ਼ ਆਉਂਦੀ ਹੈ ਆਲਾ, ਤਾਂ ਬਾਬਾ ਆਲਾ ਸਿੰਘ ਇਸ ਦਾ ਕੀ ਹੈ ਰਾਈਟ ਆਨਸਰ ਆ ਜਾਵੇਗਾ। ਪਟਿਆਲਾ ਕਿਸ ਨੇ ਬਣਾਇਆ ਸੀ? ਬਾਬਾ ਆਲਾ ਸਿੰਘ ਨੇ। ਪਟਿਆਲਾ ਸਥਿਤ ਕਿਲ੍ਹਾ ਮੁਬਾਰਕ ਕਿਸ ਨੇ ਬਣਾਇਆ ਸੀ? ਬਾਬਾ ਆਲਾ ਸਿੰਘ ਨੇ। ਨੈਕਸਟ ਕਹਿੰਦਾ ਹੈ, ਜੋ ਕਿ ਲਾਸਟ ਕੁਐਸਚਨ ਹੈ, ਇੰਪੋਰਟੈਂਟ ਕੁਐਸਚਨ ਹੀ ਤੁਹਾਨੂੰ ਕਰਵਾਏ ਗਏ ਹਨ ਅਤੇ ਜਦੋਂ ਮੌਕ ਟੈਸਟ ਲਿਆ ਜਾਵੇਗਾ ਉਸ ਦੇ ਵਿੱਚ ਇਹ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲਣਗੇ। ਕਹਿੰਦਾ ਹੈ, ਪਟਿਆਲਾ ਰਿਆਸਤ ਘਰਾਣਾ ਕਿਹੜੀ ਮਿਸਲ ਅਧੀਨ ਸੀ? ਤਾਂ ਪਟਿਆਲਾ ਰਿਆਸਤ ਸੀ ਜਾਂ ਘਰਾਣਾ ਸੀ, ਇੱਕੋ ਇੱਕ ਮਿਸਲ ਸੀ ਜਿਹੜੀ ਕਿ ਫੁਲਕੀਆ ਮਿਸਲ ਸੀ। ਫੁਲਕੀਆ ਮਿਸਲ ਇਸ ਦੇ ਅਧੀਨ ਸੀ ਪਟਿਆਲਾ, ਕਿਉਂਕਿ ਫੁਲਕੀਆ ਮਿਸਲ ਯਾਦ ਰੱਖਣਾ ਹੈ, ਪਟਿਆਲਾ, ਨਾਭਾ ਉਧਰਲੇ ਪਾਸੋਂ ਕੀ ਹੈ, ਸਾਰਾ ਇਹਨਾਂ ਦੇ ਅੰਡਰ ਸੀ ਦੋਸਤੋ ਫੁਲਕੀਆ ਮਿਸਲ। ਕਈ ਵਾਰ ਕੁਐਸਚਨ ਸਿੱਧਾ ਹੀ ਬਣ ਜਾਂਦਾ ਹੈ, ਫੁਲਕੀਆ ਮਿਸਲ ਕਿੱਥੋਂ ਦੀ ਸੀ, ਕਿਹੜੀ ਸਾਈਡ ਤੇ ਸੀ, ਉੱਥੇ ਆਪਸ਼ਨ ਦੇ ਦੇਵੇਗਾ, ਤਾਂ ਉੱਥੇ ਪਟਿਆਲਾ ਪਿਆ ਹੋਊਗਾ ਤਾਂ ਪਟਿਆਲਾ ਆਨਸਰ ਲਾ ਦੇਣਾ। ਅਤੇ ਪਟਿਆਲੇ ਤੋਂ ਯਾਦ ਰੱਖਣਾ ਇੱਕ ਕਿਹੜੀ ਸੀ? ਪੈਪਸੂ ਹੋਈ ਹੈ। ਤਾਂ ਦੋਸਤੋ, ਪੈਪਸੂ ਦੀ ਫੁੱਲ ਫਾਰਮ ਤੁਸੀਂ ਕੀ ਹੈ ਕਮੈਂਟ ਬਾਕਸ ਵਿੱਚ ਦੱਸਿਓ ਕਿ ਪੈਪਸੂ ਦਾ ਫੁੱਲ ਨੇਮ ਕੀ ਹੈ ਅਤੇ ਕਿੰਨੀਆਂ ਰਿਆਸਤਾਂ ਸਨ ਅਤੇ ਕਿੰਨੀਆਂ ਵਿਧਾਨ ਸਭਾ ਦੀਆਂ ਸੀਟਾਂ। ਤਾਂ ਦੋਸਤੋ, ਇਹ ਸਨ ਤੁਹਾਡੇ ਇੰਪੋਰਟੈਂਟ ਕੁਐਸਚਨ। ਤਾਂ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ, ਵੀਡੀਓ ਨੂੰ ਲਾਈਕ ਕਰਕੇ ਦੱਸਿਓ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।